ਚ ਪਿੰਡ ਆ ਤੇ ਉਹ ਬੰਦੇ ਦੇ ਘਰ ਵਾਲੀ ਚਲੀ ਗਈ।
ਅੱਛਾ।
ਉਹ ਕਹਿੰਦਾ ਮੈਂ ਤਾਂ ਮਤਾ ਜਿਹਾ ਵਿਚੋਲੇ ਵਿਚਾਲੇ ਲਗਾਇਆ, ਉਹ ਕਹਿੰਦੀ ਮੈਂ ਜਾਣਾ ਹੀ ਨਹੀਂ ਤੇਰੇ।
ਅੱਛਾ।
ਵੀ ਤੂੰ ਦਾਰੂ ਨਹੀਂ ਛੱਡਦਾ। ਕਹਿੰਦਾ ਮੈਂ ਕਿਹਾ ਵੀ ਇਹ ਜ਼ਿੰਦਗੀ ਖਤਮ ਕਰ ਲਓ, ਕੀ ਰਹਿ ਗਿਆ, ਜਵਾਕ ਸੀ ਦੋਨੇ, ਉਹ ਲੈ ਗਈ ਤੇ ਵੀ ਖਤਮ ਕਰ ਲਈ। ਕਹਿੰਦਾ ਮੈਂ ਬਾਈ ਬੋਤਲ ਲਿਆਇਆ, ਅੱਧੀ ਅੱਗ ਪੀ ਕੇ ਰੱਸਾ ਪਾ ਲਿਆ ਫਾਹਾ ਲੈਣ ਲਈ।
ਫਾਹਾ ਲੈਣ।
ਤੇ ਕਹਿੰਦਾ ਮੈਂ ਉਹ ਪਾ ਕੇ, ਕਹਿੰਦਾ ਮੈਂ ਪੈਗ ਹੋਰ ਲਾ ਲਾਂ ਇੱਕ। ਕਹਿੰਦਾ ਮੈਂ ਇੱਕ ਪੈਗ ਲਾ ਲਿਆ। ਕਹਿੰਦਾ ਫੋਨ ਚੱਕ ਲਿਆ ਤੇ ਕਹਿੰਦਾ ਤੁਹਾਡੇ ਵਾਲਾ ਵੀਡੀਓ ਆ ਗਿਆ।
ਵੀਡੀਓ।
ਇੱਕ ਸਾਡਾ ਟੋਹੇ ਵਾਲਾ ਵੀਡੀਓ ਸੀਗਾ, ਉਹ ਚ ਮੈਂ ਭਾਨੇ ਨੂੰ ਟੋਹੇ ਚ ਤਾਰ ਲੈਣਾ ਇਦਾਂ ਕਰਕੇ।
ਅੱਛਾ, ਹਾਂ।
ਹਾਂ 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 ਇਹ
ਹਾਂ, ਕਹਿੰਦਾ ਉਹ ਆ ਗਿਆ, ਕਹਿੰਦਾ ਮੈਂ ਤਾਂ ਭੁੱਲ ਗਿਆ ਵੀ ਮੈਂ ਤਾਂ
ਅੱਛਾ।
ਦਿਮਾਗ ਇੱਧਰ ਲੱਗ ਗਿਆ।
ਮਰਨਾ ਸੀ।
ਹੂੰ।
ਕਹਿੰਦਾ ਦੂਜਾ ਤੀਜਾ, ਕਹਿੰਦਾ ਉਦੋਂ ਹੀ ਕਿਤੇ ਸੌਂ ਸਾਂ ਗਿਆ। ਤੜਕੇ ਉੱਠਿਆ, ਕਹਿੰਦਾ ਮੈਂ ਕਿਹਾ ਯਾਰ ਭਾਨੇ ਬਚਾ ਲਿਆ ਤੂੰ।
ਤੇ ਇੱਕ ਇੱਕ ਮੂਮੈਂਟ ਸੀ, ਉਹ ਟਲ ਗਈ।
ਉਹ ਟਲ ਗਈ।
ਹਾਂਜੀ।
ਉਹ ਬੰਦੇ ਨੇ ਦਾਰੂ ਛੱਡੀ, ਦਾਰੂ ਛੱਡ ਕੇ, ਜਗਮੀਤ ਆ ਮੁੰਡੇ ਦਾ ਨਾਂ, ਦਾਰੂ ਛੱਡੀ, ਦਾਰੂ ਛੱਡ ਕੇ ਮਹੀਨੇ ਡੇਢ ਮਹੀਨੇ ਬਾਅਦ ਆਪਦੇ ਸਹੁਰਿਆਂ ਦੇ ਘਰੇ ਗਿਆ, ਸਿੱਧਾ ਹੀ, ਕੋਈ ਨਹੀਂ ਨਾਲ ਗਿਆ।
ਹਾਂ।
ਘਰ ਵਾਲੀ ਨੂੰ ਕਹਿੰਦਾ ਭਗਵਾਨ ਨੇ ਜੋ ਗਲਤੀ ਹੋਣੀ ਸੀ ਹੋ ਗਈ, ਮੈਨੂੰ ਮਾਫ ਕਰ, ਦਾਰੂ ਛੱਡਤੀ, ਜੇ ਤੈਨੂੰ ਯਕੀਨ ਆ ਤੁਰ ਪਾ, ਨਹੀਂ ਹੋਰ ਮੈਂ 2 ਮਹੀਨੇ ਬਾਅਦ ਆ ਜਾਊਂ।
ਹੂੰ।
ਕਿਆ ਬਾਤ ਹੈ।
ਉਹ ਲੈ ਕੇ ਆਪਦੀ ਵਾਈਫ ਨੂੰ ਮਿਲ ਕੇ, ਮੈਂ ਇੱਥੇ ਬੱਚਿਆਂ ਨੂੰ ਲੈ ਕੇ ਮਿਲ ਕੇ ਗਿਆ। ਉਹ ਬੜੀ ਖੁਸ਼ੀ ਹੁੰਦੀ ਆ ਜਦੋਂ
ਵੇਖੋ ਵੀ ਪਤਾ ਨਹੀਂ ਪਾਪਾ ਕਿਹਦੇ ਕੰਮ ਕਿਵੇਂ ਆਈ ਜਾਣੇ ਆ, ਹਨਾ?
ਕਿਵੇਂ ਆਈ ਜਾਂਦੇ ਆ, ਕਿੱਥੇ ਕਿੱਥੇ ਲੋਕ ਦੇਖਦੇ।
ਇਹ ਵੀ ਵੱਡੀ ਗੱਲ ਹੈ। ਪਰ ਇਹ ਕਿਹੜਾ ਹਾਸੇ ਵੰਡਦਾ ਬੰਦਾ ਹੈ, ਉਹ ਅੱਜ ਦੇ ਸਮੇਂ 'ਚ ਦੇਖੋ ਹਾਸਾ ਕਿਸੇ ਦੇ ਚਿਹਰੇ ਤੇ ਨਹੀਂ, ਆਪਾਂ ਤੁਰੇ ਫਿਰਦੇ ਆ।
ਹਾਂ
ਜਦੋਂ ਕੋਈ ਤੁਸੀਂ ਆ ਤੁਹਾਡੀ ਵੀਡੀਓ ਹਾਸੇ ਵੰਡਦੀ ਹੈ, ਕਿੰਨਾ ਕੁਛ ਲੋਕਾਂ ਨੂੰ, ਕਿਉਂਕਿ ਹਾਸਾ ਤਾਂ ਕਿਸੇ ਕੀਮਤ 'ਚ ਮਿਲਦਾ ਹੀ ਨਹੀਂ।
ਹਾਂਜੀ, ਅਸੀਂ ਨਾ ਉੱਥੇ ਚਾਹ ਧਰੋ ਬਈ, ਕਮਾਲ ਦੀ ਗੱਲ ਹੈ, ਗੱਲਾਂ 'ਚ ਪੈ ਕੇ ਚਾਹ ਬੱਕਰੜੀ ਜੀ ਪਿਆ ਦੇ।
ਚਾਹ ਧਰਦੇ ਬਾਈ ਯਾਰ, ਅਜੇ ਸਮਾਨ ਪਾਉਣਾ ਉਹ ਵੀ ਨਾ ਲਿਖਦੀ ਆ ਇੱਥੇ, ਕਹਿੰਦਾ ਤੁਹਾਨੂੰ ਚੱਕ ਹੀ ਲੈ ਜਾਣ। ਅੱਜ ਕੱਲ ਦਾ ਘਰਦਿਆਂ ਵੀ ਢਾਹ ਦਿੰਦੇ, ਕਿਤੇ ਚੱਕ ਕੇ ਢਾਹ ਦੇ।
ਚੱਕ ਨਾਲ ਦੀ ਨਾਲ ਹੀ
ਬਲਡੋਜ਼ਰ ਮੁਹਿੰਮ ਇੱਥੇ ਚੱਲ ਜੇ।
ਬਲਡੋਜ਼ਰ ਫੇਰ ਦਿੰਦੇ ਆ। ਮੈਂ ਨਾ ਪਰਸੋਂ ਉੱਤੇ ਸੋਚੀ ਜਾਂਦਾ ਸੀ, ਮੈਂ ਕਿਹਾ ਜਿਨ੍ਹਾਂ ਦੇ ਐਂ ਘਰ ਘੁਰ ਪਾਏ ਵੇ ਕਿਰਾਇਆਂ ਤੇ ਰਹਿਣ ਲੱਗ ਗਏ ਹੋਣੇ ਜਾ ਕੇ, ਵੀ ਢਾਹ ਨਾ ਜਾਣ ਆ ਕੇ। ਤੇ ਅਸੀਂ ਨਾ ਵੈਨਕੂਵਰ ਸੀਰਾ ਬੁੱਗੀਪੁਰੀਆ ਸਾਡਾ ਯਾਰ ਦੋਸਤ ਆ, ਫੈਮਿਲੀ ਮੈਂਬਰ ਆ, ਕਬੱਡੀ ਪਲੇਅਰ ਆ, ਤੇ ਉਹ ਮੈਨੂੰ ਚੜਾਉਣ ਆਇਆ ਏਅਰਪੋਰਟ ਤੇ, ਤੇ ਉੱਥੇ ਇੱਕ ਮਾਤਾ ਸਾਫ਼ ਕਰ ਰਹੀ ਐ ਏਦਾਂ, ਮੇਰੇ ਕੋਲੇ ਵੀਡੀਓ ਵੀ ਪਿਆ ਤੁਹਾਨੂੰ ਦਿਖਾ ਕੇ। ਤੇ ਅਸੀਂ ਹੱਸੀ ਜਾਂਦੇ ਆ, ਉਹ ਸੀਰਾ ਵੀ ਕਮੇਡੀ ਬਹੁਤ ਕਰਦਾ ਜੀ। ਤੇ ਉਹ ਕਹਿੰਦੀ ਚੁੱਪ ਕਰੋ ਵੇ, ਵੱਡਾ Bhana Bhagoda ਬਣਿਆ ਬੈਠਾ।
ਅੱਛਾ।
ਸੱਚੀ। ਉਹ ਕਹਿੰਦਾ ਮੈਂ ਤਾਂ Bhana Bhagoda ਹੀ ਆ ਇਹ। ਕਹਿੰਦੀ ਵੇ ਤੂੰ ਕੈਨੇਡਾ ਆ ਗਿਆ। ਉਹਨੂੰ ਹੁਣ ਆਏ ਸੀ ਮੈਂ ਕਰੈਕਟਰ ਏਦਾਂ ਕਰਦਾ ਵੀ ਦਿੱਲੀ ਨਹੀਂ ਗਿਆ ਹੋਣਾ ਕਦੇ। ਮੈਂ ਕਿਹਾ ਹਾਂ ਮਾਤਾ, ਵੇ ਪੁੱਤ ਤੇਰੇ ਬਹੁਤ ਵੀਡੀਓ ਦੇਖਦੀ ਆ, ਤੇ ਦੋ ਮੇਰੇ ਮੁੰਡੇ ਆ, ਇੱਕ ਅਮਰੀਕਾ ਚ ਆ ਡਾਕਟਰ ਆ, ਇੱਕ ਆਏ ਆ। ਤੇ ਮੈਂ ਕਿਹਾ ਮਾਤਾ ਇਹ ਕੰਮ, ਕਹਿੰਦੀ ਪੁੱਤ ਇੱਥੇ ਫਿਰ ਵਿਹਲਿਆਂ ਦਾ ਵੀ ਨਹੀਂ ਸਰਦਾ ਹਨਾ, ਵੀ ਚੱਲ ਟਾਈਮ ਪਾਸ ਕਰ ਲੈਨੇ ਆ। ਉਹਨੇ ਸਾਰੇ ਜਿੰਨੇ ਆਪਣੇ ਏਅਰਪੋਰਟ 'ਚ ਕੁੜੀਆਂ ਪੰਜਾਬੀ ਲੱਗੀਆਂ, ਮੁੰਡੇ ਲੱਗੇ, ਸਾਰਿਆਂ ਨੂੰ ਦੱਸਿਆ ਜੀ।
ਵੀ ਭਾਨਾ ਬੈਠਾ ਉੱਥੇ, ਵੀ ਭਾਨਾ ਬੈਠਾ ਉੱਥੇ। ਤੇ ਉਹ ਨਾ ਮੇਰੇ ਉਹ ਮੂਵਮੈਂਟ ਵੀ ਐਂ ਯਾਦ ਰਹਿ ਜਾਂਦੀ ਆ ਵੀ ਉਹ ਉਹਨੂੰ ਜੋੜ ਰਹੀ ਆ ਵੀ ਭਾਨੇ ਭਗੌੜੇ ਨਾ।
ਹਾਂ, ਕਿੱਡੀ ਵੱਡੀ ਗੱਲ ਆ।
ਹਾਂ।
ਉਹ ਕਹਿੰਦੀ ਪੁੱਤ ਬਸ ਇੱਥੋਂ ਕੰਮ ਤੋਂ ਜਾ ਕੇ ਤੇਰੇ ਵੀਡੀਓ ਦੇਖ ਕੇ ਫਿਰ ਰੋਟੀ ਖਾ ਕੇ ਫੇਰ ਸੌਂਦੇ, ਨੀਂਦ ਫੇਰ ਆਉਂਦੀ ਹੈ।
ਕਿਆ ਬਾਤ। ਵੱਡੀ ਗੱਲ ਤਾਂ ਬਜ਼ੁਰਗਾਂ ਦੇ ਦਿਲਾਂ 'ਚ ਵਸਣਾ ਵੱਡੀ ਗੱਲ ਹੁੰਦੀ ਆ ਬਾਈ। ਬਹੁਤ ਘੱਟ ਕਲਾਕਾਰਾਂ ਦੇ ਹਿੱਸੇ ਇਹ ਆਇਆ ਵੀ ਤਿੰਨਾਂ ਪੀੜ੍ਹੀਆਂ ਦੇ ਦਿਲਾਂ ਦੇ ਵਿੱਚ ਵਸਣਾ।
ਹਾਂ, ਜਿਹੜੀ ਅੱਜ ਨਵੀਂ ਜਨਰੇਸ਼ਨ ਹੈ ਉਹ ਵੀ ਜਾਣਦੀ ਹੈ, ਹਨਾ, ਬਜ਼ੁਰਗ ਵੀ ਜਾਣਦੇ ਆ ਤੇ ਨੌਜਵਾਨ ਵੀ ਜਾਣਦੇ। ਇਹ ਬੜੀ ਵੱਡੀ ਗੱਲ ਹੈ, ਇਹ ਸ਼ੁਕਰ ਆ ਉਸ ਪਰਮਾਤਮਾ,
ਬਹੁਤ ਵੱਡੀ ਗੱਲ।
ਵੀ ਪੁੱਤ ਵੀ ਜਾਣਦਾ, ਬਾਪੂ ਵੀ ਜਾਣਦਾ, ਦਾਦਾ ਵੀ ਜਾਣਦਾ,
ਦਾਦਾ ਵੀ ਜਾਣਦਾ,
ਹੂੰ
ਤੇ ਇਹ ਇੱਕ ਕਲਾਕਾਰ ਦੇ ਹਿੱਸੇ ਇਹ ਚੀਜ਼ ਆਉਣਾ ਬਹੁਤ ਬਹੁਤ ਵੱਡਾ।
ਇਹ ਬਹੁਤ ਵੱਡੀ ਗੱਲ ਹੈ। ਹਾਂਜੀ ਹਾਂਜੀ, ਇਹ ਬਹੁਤ ਵੱਡੀ ਗੱਲ ਹੈ ਜੀ। ਬਾਕੀ ਜਿਹੜੀ ਮਿਹਨਤ ਹੈ, ਮੈਂ ਤਾਂ ਐਂ ਕਹਿੰਦਾ ਹੁੰਦਾ ਵੀ ਕੋਈ ਵੀ ਜੇ ਮੂੰਗਫਲੀ ਦੀ ਰੇਹੜੀ ਲਾ ਲਈ ਨਾ, ਤੇ ਇਹ ਨਾ ਛੱਡੋ ਵੀ ਕੱਲ ਨੂੰ ਸੰਤਰਿਆਂ ਦੀ ਲਾ ਲਈਏ, ਯਾਰ ਮੂੰਗਫਲੀ ਨਹੀਂ ਵਿਕੀ। ਮੂੰਗਫਲੀ ਦੀ ਰੇਹੜੀ ਲਾ ਕੇ ਬੈਠੇ ਰਹੋ, ਇੱਕ ਦਿਨ ਨਾ ਇੱਕ ਦਿਨ ਕਾਮਯਾਬ ਹੋ ਜਾਓ।
ਬਿਲਕੁਲ,
ਹੂੰ
ਇੱਕ ਕੰਮ 'ਚ ਹੀ ਫੋਕਸ ਕਰ ਲਓ ਵੀ ਆਹੀ ਹੈ ਯਾਰ, ਤਾਂ ਔਖੇ ਸੌਖੇ ਇੱਕ ਦਿਨ ਸੌਖਾ ਟਾਈਮ ਲੈ ਆਉਂਦਾ।
ਕਿਆ
ਹੂੰ ਪਰ ਜਿਹੜਾ ਅੱਜ ਇੱਥੇ ਕੱਲ ਇੱਥੇ, ਅੱਜ ਇੱਥੇ ਕੱਲ੍ਹ, ਉਹ ਕਦੇ ਨਹੀਂ ਕਾਮਯਾਬ ਹੁੰਦਾ।
ਉਹ ਕਦੇ ਵੀ ਨਹੀਂ, ਕਦੇ ਵੀ ਨਹੀਂ ਵੱਸਦਾ ਨਾ ਉਹ ਕਦੇ ਉਹ ਹੋਵੇ, ਕਿਉਂਕਿ ਕੋਈ ਵੀ ਕੰਮ ਹੈ ਇੱਕ ਨੂੰ ਹੀ ਫੜ ਲਓ, ਚਾਹੇ ਉਹ ਅੱਜ ਜ਼ੀਰੋ ਤੋਂ ਸ਼ੁਰੂ ਹੋਣਗੇ। ਹੁਣ ਜਿੰਨੇ ਮੈਂ ਆਪਣੇ ਕੈਨੇਡਾ, ਅਮਰੀਕਾ NRI ਆ ਜਿੰਨੇ ਭਰਾ, ਮੈਨੂੰ ਵੀ ਤਾਂ ਬਹੁਤ ਬੰਦੇ ਮਿਲਦੇ ਆ, ਕੋਈ ਕਹਿੰਦਾ ਬਾਈ $20 ਲੈ ਕੇ ਆਇਆ ਸੀ, ਕੋਈ ਕਹਿੰਦਾ ਮੇਰੇ ਕੋਲੇ $10 ਸੀ।
ਬਿਲਕੁਲ।
ਚਲ ਹੁਣ ਤਾਂ ਫੇਰ ਵੀ ਲੈ ਕੇ ਜਾਂਦੇ ਆ ਮੁੰਡੇ ਜਿਹੜੇ ਜਾਂਦੇ ਆ, ਪਰ ਉਸ ਟਾਈਮ 'ਚ 94 95 'ਚ 20-20 ਡਾਲਰ ਲੈ ਕੇ ਜਾਂਦੇ ਸੀ। ਅੱਜ ਕਰੋੜਾਂ ਅਰਬਾਂ ਰੁਪਈਆਂ ਦੀਆਂ ਪ੍ਰਾਪਰਟੀਆਂ ਬਣਾਈ ਬੈਠੇ ਆ। ਤੇ ਜੇ ਉਹਨਾਂ ਨੇ ਜਾ ਕੇ ਮਿਹਨਤਾਂ ਕਰੀਆਂ ਤਾਂ ਹੀ ਆ। ਹਰ ਇੱਕ ਕੰਮ ਮਿਹਨਤ ਭਾਲਦਾ।
ਸੁਰ ਤੋਂ ਨੀ ਕੋਈ ਫਿੱਕੀ ਫੁੱਕੀ ਪੀਂਦਾ?
ਨਾ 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 ਨਾ, ਇਹ ਵੀ ਗੱਲ
ਕਲਾਕਾਰ ਆਮ ਫਿੱਕੀ ਪੀਂਦੇ ਹੁੰਦੇ ਨਾ, green tea, green tea, black coffee.
ਇਹ ਬਹੁਤ ਵਾਰੀ ਕਹਿੰਦੀ ਵੀ ਤੂੰ ਆਪਾਂ ਭੱਜ ਕੇ ਆਇਆ ਕਰੀਏ। ਮੈਂ ਕਿਹਾ ਗੱਲ ਸੁਣ, ਰੱਬ ਨੇ ਸਰੀਰ ਦਿੱਤਾ, ਇਹਨੂੰ ਦੁੱਖ ਕਿਉਂ ਦੇਣਾ ਹੈ? ਇਹਨੂੰ ਦੁੱਖ ਨਹੀਂ ਦੇਣਾ। ਐਵੇਂ ਉੱਥੇ ਸਰੀਰ ਕਸ਼ਟ ਚ ਆਊਗਾ, ਜਿੰਮ ਚ ਜਾਵਾਂਗੇ, ਆਹ ਕਰਾਂਗੇ, ਆਰਾਮ ਨਾਲ ਹੀ ਜਾਉ।
ਕਾਸਟ
ਉਹ ਇੱਕ ਕਵੀ ਦੀ ਸੁਣੀ ਤੁਸੀਂ, ਉਹ ਲਲਨ ਟੌਪ ਤੇ ਸੀਗਾ, ਉਹ ਬਹੁਤ ਬਹੁਤ ਮਸ਼ਹੂਰ ਕਵੀ ਹੈਗਾ।
ਹਾਂਜੀ,
ਉਹ ਕਹਿੰਦਾ ਵੀ ਮਗਰਮੱਛ 150 ਸਾਲ ਜਿਉਂਦਾ, ਉਹ ਹਿਲਦਾ ਹੀ ਨਹੀਂ ਕਹਿੰਦਾ ਉੱਥੇ, ਕਹਿੰਦਾ ਐਵੇਂ ਤੁਰੇ ਫਿਰੋ, ਸਾਹ ਚੜਾਈ ਚੱਲੋ, ਕਹਿੰਦਾ ਚੁੱਪ ਕਰਕੇ ਜਿਹੜਾ ਕੁਛ ਹੈਗਾ ਠੀਕ ਹੈ।
ਹਾਂ
ਉਹਨੇ ਗੱਲ ਹੋਰ ਵੀ ਕਹੀ ਸੀ ਨਾ, ਉਹ ਕਹਿੰਦਾ ਜਿੰਨੇ ਸਾਹ ਰੱਬ ਨੇ ਦਿੱਤੇ ਆ, ਕਹਿੰਦਾ ਜਦੋਂ ਅਸੀਂ ਭੱਜਾਂਗੇ ਸਾਹ ਵਧਣਗੇ, ਕਹਿੰਦਾ ਉਹ ਛੇਤੀ ਮੁੱਕ ਜਾਣਗੇ, ਕਹਿੰਦਾ ਫਿਰ ਉਮਰ ਘਟੂਗੀ, ਵੱਧਦੀ ਨਹੀਂ ਤਾਂ ਕਰਕੇ।
ਹਾਂ, ਛੇਤੀ ਮੁੱਕ। ਇਹ ਮੈਂ ਉਹ ਚੀਜ਼ ਨੂੰ ਫੋਲੋ ਕਰਦਾ।
ਅੱਛਾ, ਨਹੀਂ ਜਾਣਾ ਜਾ।
ਵੈਸੇ ਇੱਕ ਗੱਲ ਮੈਂ ਤੁਹਾਨੂੰ ਹੋਰ ਵੀ ਦੱਸਦਾ, ਤੁਸੀਂ ਜੇ ਪਤਲੇ ਹੋ ਗਏ ਤੁਸੀਂ ਜਚਣਾ ਵੀ ਨਹੀਂ।
ਜਚਣਾ ਨਹੀਂ।
ਨਹੀਂ ਜਤਨਾ ਨਾ, ਮੈਂ ਇੱਕ ਵਾਰੀ ਫਿੱਟ ਹੋ ਗਿਆ ਸੀ ਜਮਾ,
ਹਾਂ
ਅੱਛਾ,
ਐਨ ਜਮਾ ਡੱਕੇ ਵਰਗਾ ਹੋ ਗਿਆ ਸੀ। ਉਹ ਸਾਰੇ ਐਂ ਕੋਈ ਰਾਹ ਕੀ ਹੋ ਗਿਆ। ਅੱਛਾ ਮੈਂ ਹੋਰ ਦੱਸਦਾ ਹੈਗਾ, ਗੁਰਚੇਤ ਦੀ ਨਾਂ ਲੈ ਦਿੰਦਾ ਮੈਂ।
ਹਾਂ
ਗੁਰਚੇਤ ਚਿੱਤਰਕਾਰ ਮੈਨੂੰ ਕਹਿੰਦਾ ਓਏ ਤੂੰ, ਉਹ ਬੰਦਾ ਬਹੁਤ ਖਿਆਲ ਰੱਖਦਾ ਇਹ ਚੀਜ਼ ਦਾ, ਮਤਲਬ ਉਹਨੇ ਖਾਣ ਪੀਣ ਦਾ ਧਿਆਨ ਰੱਖਣਾ ਹਨਾ, ਪ੍ਰੈਕਟਿਸ ਲਾਉਣੀ ਬਕਾਇਦਾ, ਤੇ ਮਤਲਬ ਫਿੱਟ ਉਹ ਰਹਿਣ ਦਾ ਉਹਦਾ ਰੀਜਨ ਇਹ ਹੈ।
ਹੂੰ
ਹੁਣ ਆਪਾਂ ਕਦੇ ਧਿਆਨ ਹੀ ਨਹੀਂ ਦਿੱਤਾ ਇਧਰ ਚੀਜ਼ਾਂ 'ਚ। ਤੇ ਮੈਨੂੰ ਕਹਿੰਦਾ ਨਾ, ਕਹਿੰਦਾ ਤੁਹਾਡੀ ਕਾਹਦੀ ਜ਼ਿੰਦਗੀ ਹੈ ਯਾਰ? ਵੰਡ, ਉਹ ਸੌਰੀ, ਬਣਾਇਆ ਵਾ ਆਪਦੇ ਆਪ ਨੂੰ ਵੰਡ ਵਾਲਾ ਭਾਂਡਾ, ਜੋ ਸਿੱਟੀ ਤੁਰੇ ਆਉਂਦੇ ਆ ਵਿੱਚ, ਜੋ ਸਿੱਟੀ ਤੁਰੇ ਆਉਂਦੇ ਆ ਵਿੱਚ, ਹਨਾ। ਕਹਿੰਦਾ ਐ ਫਿੱਟ ਰਹਿਣਾ ਚਾਹੀਦਾ। ਮੈਂ ਕਿਹਾ ਵੀ ਗੁਰਚੇਤ ਬਾਈ, ਮੈਂ ਇੱਕ ਗੱਲ ਕਹਾਂ ਵੀ ਆਪਣਾ ਕੰਮ ਆ ਹਸਾਉਣ ਵਾਲਾ, ਆਪਣਾ ਕੰਮ ਉਧਰ ਧਿਆਨ ਦੇਣ ਵਾਲਾ। ਕਹਿੰਦਾ ਤੂੰ ਮਿੱਠਾ ਤਾਂ ਘੱਟ ਕਰ ਦੇ, ਹਨਾ। ਮੈਂ ਕਿਹਾ ਠੀਕ ਹੈ। ਉੱਥੇ ਇਕੱਠੇ ਰਹਿੰਦੇ ਹੁੰਦੇ ਸੀਗੇ ਤੇ ਉਹ ਕੋਈ ਡੱਬਾ ਦੇ ਗਿਆ। ਦੂਜੇ ਦਿਨ ਉਹ ਚ ਅੱਧੀ ਟੁਕੜੀ ਪਈ।
ਅੱਛਾ, ਘੱਟ ਕਰਤਾ।
ਤੇ ਸੌਂ ਕੋਈ ਜਾਂ ਇੰਨੀ ਕੁ ਟੁਕੜੀ ਪਈ, ਮੈਨੂੰ ਕਹਿੰਦਾ ਤੂੰ, ਮੈਂ ਕਿਹਾ ਖਾ ਗਿਆ ਸਾਲਾ। ਨਹੀਂ, ਜਦੋਂ ਪੈਰ ਮੱਲੋ ਮੱਲੀ ਤੁਰ ਪੈਂਦੇ ਆ ਮਿੱਠੇ ਵੱਲ ਨੂੰ, ਹੱਥ ਚੱਕ ਲੈਂਦੇ ਆ, ਜੀਭ ਲਾਲਾਂ ਸਿੱਟਦੀ ਆ, ਕੀ ਕੀਤਾ ਜਾਵੇ, ਹਨਾ?
ਹਾਂ।
ਛਕ ਲਏ।
ਹੁਣ ਜਿੰਨੇ ਵੀ ਵਿਆਹ ਵਾਲੇ ਮੁੰਡੇ ਡੱਬੇ ਦੇ ਕੇ ਜਾਂਦੇ ਆ, ਸਾਰੇ ਇਹਨਾਂ ਨੇ ਖਾਣੇ ਆ। ਮੈਂ ਮਿੱਠਾ ਨਹੀਂ ਖਾਂਦੀ।
ਸੱਚੀ ਗੱਲ ਆ।
ਸਾਰੇ ਇਹਨਾਂ ਨੇ ਖਾਣੇ ਆ।
ਉਹ ਮੈਂ ਤਾਂ ਇਹ ਕਹਿੰਦਾ ਹੁੰਦਾ ਵੀ ਜਿਹੜਾ ਡੱਬਾ ਹੁੰਦਾ, ਕਿਹੜਾ ਆਉਂਦਾ ਨਾ, ਉਹਨੂੰ ਕਹੇ ਬਈ ਡੱਬਾ ਨਾ ਦੇ ਕੇ ਜਾ, ਤੂੰ ਕਾਰਡ ਦੇ ਜਾ। ਉਹ ਹੁਣ ਅਗਲਾ ਪਿਆਰ ਨਾਲ ਦੇ ਜਾਂਦਾ, ਫਿਰ ਉਹ ਉਹਦੇ ਕਹਿਣਾ ਵੀ ਜੀਭ ਮੂਤਦੀ ਆ ਵੀ ਖਾ।
ਰਿਹਾ ਜਾਂਦਾ।
ਅੱਛਾ, ਮੱਲੋ ਮੱਲੀ ਸਾਲਾ ਧਿਆਨ ਉਧਰ ਜਾਂਦਾ ਵੀ ਪਿਆ, ਛਕ ਲਾ ਜਾ ਕੇ।
ਰਾਤ ਨੂੰ 1 ਵਜੇ ਉੱਠ ਕੇ ਵੀ ਮਿੱਠਾ ਖਾਣਾ ਹੀ ਖਾਣਾ।
ਸਾਡੇ ਬਾਪੂ ਨੂੰ ਵੀ ਆਹੀ ਆਦਤ ਸੀ, ਉਹ ਵੀ ਮਿੱਠੇ ਦਾ ਬਹੁਤ ਸ਼ੌਕੀਨ ਸੀ ਤੇ ਉਹਨੂੰ ਨਾ ਸ਼ੂਗਰ ਹੋ ਗਿਆ ਸੀ।
ਅੱਛਾ। ਅੱਛਾ।
ਠੀਕ ਹੈ।
ਹੁਣ ਪਿੰਡ ਦੇ ਜਿਵੇਂ ਆਏ ਹੁੰਦਾ ਵੀ ਜਿਵੇਂ ਵਿਆਹ ਸ਼ਾਦੀ ਜਾਂ ਕਿਸੇ ਜਾਵੜੇ ਭੋਗ ਤੇ, ਤੇ ਉਹਨੇ ਕਹਿਣਾ ਨਾ ਬਈ ਆਪਾਂ ਨੂੰ ਤਾਂ ਸ਼ੂਗਰ ਹੈ। ਉਹ ਜਾਣ ਕੇ ਐਂ ਗੁਲਾਬ ਜਾਮੁਨ, ਓਏ ਇਹ ਨਾ ਵਿਆਹਾਂ ਵਾਲੀ ਨਾਲ ਨਹੀਂ ਹੁੰਦਾ, ਉਹ ਇਹ ਜਿਹੜੇ ਹਲਵਾਈ ਬਣਾਉਂਦੇ ਆ ਉਹਨਾਂ ਨਾਲ ਹੁੰਦਾ, ਇਹਦੇ ਨਾਲ ਨਹੀਂ ਹੁੰਦਾ। ਅੱਛਾ ਨਾ, ਇਹਦੇ ਨਾਲ ਨਹੀਂ ਹੁੰਦਾ, ਨਾਲੇ ਮਤਲਬ ਐਂਡ ਤੱਕ ਨਹੀਂ ਛੱਡਿਆ ਮਿੱਠਾ ਉਹਨੇ।
ਇਹ ਬਹਾਨੇ ਬਹੁਤ ਹੁੰਦੇ ਸ਼ੂਗਰ ਵਾਲਿਆਂ ਕੋਲੇ।
ਹਾਂ,
ਬਹੁਤ। ਉਹ ਚਾਹ ਫਿੱਕੀ ਪੀ ਲੈਣਗੇ, ਨਾਲ ਲੱਡੂ ਖਾ ਜਾਣਗੇ।
ਉਹੀ ਤਾਂ ਗੱਲ ਹੈ, ਫਿਰ ਕੀ ਫਾਇਦਾ ਉਹਦਾ? ਸੋ
ਨਹੀਂ, ਉਹ ਠੀਕ ਹੈ ਵੈਸੇ ਤੁਹਾਡੀ ਗੱਲ ਆ, ਡੱਬਾ ਵਿਹਲਾ ਕਰਨ ਵਾਲੀ ਗੱਲ ਵੀ ਵਧੀਆ।
ਵਧੀਆ। ਮੈਂ ਨਹੀਂ, ਚਲੋ ਕੰਟਰੋਲ ਤਾਂ ਜ਼ਰੂਰੀ ਹੈ, ਰੱਖਣੇ ਚਾਹੀਦੇ ਆ ਹਨਾ, ਪਰ ਹੁਣ ਇਹਨੇ ਬਹੁਤ ਕੰਟਰੋਲ ਕਰਿਆ ਵਾ, ਇਹ ਸੱਚੀ ਮੈਂ ਬਹੁਤ ਘਟਾਇਆ। ਤੇ ਪਰ ਨਾ ਤਾਂ ਫਿੱਕੀ ਚਾਹ ਪੀਤੀ ਜਾਂਦੀ ਹੈ ਬਈ, ਐਵੇਂ ਮੈਂ ਲੱਖ ਕਹਿ ਦਿਓ, ਜਾਂ ਤਾਂ ਉਹਨੂੰ ਛੱਡ ਦਿਓ
ਹੂੰ।
ਪੀਓ ਹੀ ਨਾ। ਹਾਂ, ਛੱਡ ਹੀ ਦਿਓ, ਚਾਹ ਹੀ ਛੱਡ ਦਿਓ।
ਜਾਂ ਫਿਰ ਚਾਹ ਹੀ ਛੱਡ ਦਿਓ। ਫਿੱਕੀ ਪੀਣ ਦਾ ਕੀ ਫਾਇਦਾ, ਉਦੋਂ ਤੱਤਾ ਪਾਣੀ ਪੀ ਲਓ।
ਇਹ ਪੀਂਦਾ ਬਾਈ, ਮੈਂ ਤਾਂ ਪੁੱਛਿਆ ਸੀ। ਇਹ ਫਿੱਕੀ ਤੇ ਹੋਇਆ ਵਾ ਨਾ।
ਹਾਂ, ਅੱਛਾ
ਹਾਂ, ਇਹ ਤਾਂ ਬਹੁਤ ਬਹੁਤ ਟਾਈਮ ਛੱਡੀ ਨੇ ਉਹਨੂੰ। ਹਾਂ ਲੈ।
ਅੱਛਾ, ਨਾ ਵਧੀਆ, ਚਾਹ ਤਾਂ ਵੈਸੇ ਮਾੜੀ ਹੈ, ਪਰ ਇੱਕ ਗੱਲ ਕਹਾਂ, ਜਿਹੜੀ ਇੱਥੇ ਆ ਕੇ ਪੀ ਲੈਣੀ ਨਾ, ਇਹ ਬਹੁਤ ਚੰਗੀ ਹੈ ਮਿੱਠਾ ਪਾ ਕੇ, ਕਿਉਂਕਿ ਚਾਹ ਪ੍ਰਕਾਰ ਦੀ ਬਹੁਤ ਹੈ। ਪੱਕੇ ਆੜੀਆਂ ਦੀ ਚਾਹ, ਜਿੱਥੇ ਪੱਕੇ ਆੜੀ ਹੈ ਤੇ ਉੱਥੇ ਤਾਂ ਫਿਰ ਸਭ ਕੁਝ ਹੀ ਚੱਲਦਾ।
ਹਾਂ।
ਹਨਾ।